ਮੀਡੀਆ ਕਲੱਬ ਵੱਲੋਂ ਇੱਕ ਮੀਟਿੰਗ ਰੱਖੀ ਗਈ ਸੀ ਕੀ ਮਕਸਦ ਸੀਗਾ ਇਸ ਮੀਟਿੰਗ ਰੱਖਣਾ ਸਾਡਾ ਮਕਸਦ ਸੀਗਾ ਵੀ ਇੱਕ ਛੱਤ ਹੇਠਾਂ ਸਾਰੇ ਪੱਤਰਕਾਰਾਂ ਨੂੰ ਇਕੱਠਾ ਕਰਨਾ ਜਿਹਦੇ ਵਿੱਚ ਅੱਜ ਅਸੀਂ ਬਹੁਤ ਜ਼ਿਆਦਾ ਸਕਸੈਸ ਹੋਏ ਆ 350 ਦੇ ਪਲੱਸ ਪੱਤਰਕਾਰ ਜੋ ਲੁਧਿਆਣੇ ਸੀਗਾ ਇਸ ਮੀਟਿੰਗ ਦੇ ਵਿੱਚ ਜਿਨ੍ਹਾਂ ਨੇ ਸ਼ਿਰਕਤ ਕੀਤੀ ਹੈ ਤੇ ਅਸੀਂ ਖੁੱਲੇ ਆਈਡੀ ਕਾਰਡ ਖੁੱਲੇ ਸਰਟੀਫਿਕੇਟ ਲੈਣ ਲੈ ਕੇ ਆਏ ਸੀ ਤੇ ਸਾਡੇ ਕੋਲ ਇੱਕ ਵੀ ਸਰਟੀਫਿਕੇਟ ਨਹੀਂ ਬੱਚਾ ਜਿਹੜਾ ਅਸੀਂ ਘਰ ਵਾਪਸ ਲੈ ਕੇ ਜਾਈਏ ਤੇ ਕੀ ਕਹਿਣਾ ਦੋਗੇ ਪੱਤਰਕਾਰ ਦੀ ਆਵਾਜ਼ ਵਾਸਤੇ ਤੁਸੀਂ ਅੱਜ ਕਈ ਜਿਹੜੇ ਇਹਮ ਫੈਸਲੇ ਲਏ ਆ ਔਰ ਗੱਲ ਤੁਸੀਂ ਕੰਟੈਕਸਟ ਦੀ ਵੀ ਕੀਤੀ ਸੀ ਵੀ ਟੂਲ ਪਲੇਅਰ ਤੇ ਲੋਕ ਜਾਂਦੇ ਸੀ ਤਾਂ ਕਈ ਜਿਹੜੀਆਂ ਖਾਸ ਕਰਕੇ ਪੱਤਰਕਾਰਾਂ ਨੂੰ ਜਿਹੜੀਆਂ ਦਿੱਕਤਾਂ ਆਉਂਦੀਆਂ ਸੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਜਿਹੜਾ ਤੁਸੀਂ ਪੱਤਰਕਾਰਾਂ ਦੀ ਖਾਸ ਕਰਕੇ ਜਿਹੜਾ ਜਿਹੜਾ ਜਿਹੜੀ ਆ ਅਸੀਂ 2019 ਤੋਂ ਜਿਹੜਾ ਕਲੱਬ ਚਲਾ ਰਹੇ ਹਾਂ ਜਿਸ ਦੇ ਵਿੱਚ ਅਸੀਂ ਹਲੇ ਹਲੇ ਤੱਕ ਹੁਣ ਤੱਕ ਇੱਕ ਵੀ ਪੈਸਾ ਜਿਹੜਾ ਕਿਸੇ ਵੀ ਮੈਂਬਰ ਕੋਲੋਂ ਜੁਆਇਨਿੰਗ ਫੀਸ ਨਹੀਂ ਲਈ ਇਹ ਪਹਿਲਾ ਕਲੱਬ ਆ ਜਿਹੜਾ ਬਿਨਾਂ ਫੰਡ ਤੋਂ ਚਲਾ ਰਹੇ ਆ ਬਿਨਾ ਕਿਸੇ ਅ ਅਸੀਂ ਕਿਸੇ ਦੀ ਮਦਦ ਲਿੱਤੇ ਚਲਾ ਰਹੇ ਹਾਂ ਬਲਕਿ ਪੱਤਰਕਾਰ ਦੇ ਉੱਤੇ ਟੈਗ ਲੱਗ ਜਾਂਦਾ ਇਹ 150 ਰੁਪਏ ਵਾਲਾ ਪੱਤਰਕਾਰ ਸਾਡੇ ਕਲੱਬ ਨੇ ਸਾਬਿਤ ਕੀਤਾ ਹੈ ਵੀ ਅਸੀਂ ਕੋਲੋਂ ਬਹੁਤ ਸਾਰੇ ਪੱਤਰਕਾਰਾਂ ਦਾ ਇਲਾਜ ਕਰਾਇਆ ਬਹੁਤ ਸਾਰੇ ਪੱਤਰਕਾਰਾਂ ਦੀ ਮਾਲੀ ਹਾਲਤ ਸੁਧਾਰੀ ਆ ਰਾਸ਼ਨ ਦੀ ਸੇਵਾ ਕੀਤੀ ਆ ਜਿੱਥੇ ਵੀ ਹੋ ਸਕਿਆ ਅਸੀਂ ਕੋਲੋਂ ਪੱਤਰਕਾਰਾਂ ਨੇ ਮਿਲ ਕੇ ਮਦਦ ਕੀਤੀ ਆ ਪਰ ਅੱਜ ਤੱਕ ਅਸੀਂ ਕਿਸੇ ਤੋਂ ਫੰਡ ਨਹੀਂ ਲਿਆ ਦੂਜੀ ਗੱਲ ਹੈਗੀ ਟੋਲ ਪਲਾਜ਼ਾ ਦੀ ਜਿਹੜਾ ਸਾਡਾ 9 ਸਾਲ ਦਾ ਸਾਰਾ ਸਿਸਟਮ ਚੱਲਦਾ ਸੀ 10 ਦਿਨ ਪਹਿਲਾਂ ਸਾਨੂੰ ਪੰਜਾਬ ਦੇ ਜਲੇ ਸਾਰੇ ਟੋਲ ਪਲਾਜ਼ਾ ਫ੍ਰੀ ਹੋ ਚੁੱਕੇ ਆ ਜਿਹਦੇ ਵਿੱਚ ਸਾਨੂੰ ਸਿਰਫ ਸਾਡੇ ਜਿਹੜੇ 2 ਸਾਲ ਪੁਰਾਣੇ ਮੈਂਬਰ ਨੇ ਉਹਨਾਂ ਨੂੰ ਫ੍ਰੀ ਹੋਇਆ ਉਹ ਸਿਰਫ ਉਹਦੇ ਲਈ ਹੋਰ ਕਿੰਨਾ ਪਤਾ ਲੱਗਿਆ ਵੀ ਕਿਹਨਾਂ ਨੂੰ ਫ੍ਰੀ ਆ ਜਾਂ ਕਿਹਨਾਂ ਨੂੰ ਉਹ ਸਾਡੇ ਕੋਲ ਉਹਨਾਂ ਨੇ ਆਈਡੀ ਕਾਰਡ ਦੀ ਕਾਪੀ ਮੰਗੀ ਆ ਜਿੱਦ ਜੀ ਅਸੀਂ ਆਈਡੀ ਕਾਰਡ ਦੀ ਕਾਪੀ ਜਮ੍ਹਾਂ ਕਰਾ ਦੇਂਗੇ ਸਾਡਾ ਕਲੱਬ ਦਾ ਆਈਡੀ ਕਾਰਡ ਦੇਖ ਕੇ ਉਹ ਕੀ ਕੋਈ ਮੈਸੇਜ ਦੇਣਾ ਚਾਹੋਗੇ ਹੋਰ ਪੱਤਰਕਾਰਾਂ ਨੂੰ ਜਿਹੜੇ ਅਜੇ ਵੀ ਜੁੜਨ ਤੋਂ ਜਿਹੜੇ ਦੂਰ ਹੈਗੇ ਨੇ ਤੁਹਾਡੇ ਨਾਲ ਨਹੀਂ ਹਾਂ ਬਿਲਕੁਲ ਅਸੀਂ ਲੁਧਿਆਣਾ ਦੇ ਸਾਰੇ ਪੱਤਰਕਾਰਾਂ ਨੂੰ ਪੰਜਾਬ ਦੇ ਸਾਰੇ ਪੱਤਰਕਾਰਾਂ ਨੂੰ ਬੇਨਤੀ ਕਰਦੇ ਆਂ ਵੀ ਇੱਕ ਵਾਰ ਸਾਡੀ ਮੀਟਿੰਗ ਤੇ ਆ ਕੇ ਸਾਡੇ ਨਾਲ ਜੁੜ ਕੇ ਸਾਡੇ ਨਾਲ ਵਰਤਕੇ ਦੇਖੋ ਤੁਹਾਨੂੰ ਪਤਾ ਲੱਗੂਗਾ ਸਟੇਟ মিডিਆ ਕਲੱਬ ਤੁਹਾਡੇ ਨਾਲ ਕਿੱਥੇ ਖੜਾ ਆ ਤੇ ਕਿਹੜੀ ਘੜੀ ਚ ਖੜਾ ਆ ਤੇ ਖੜਦਾ ਰਹੂਗਾ ਜੇ ਅਸੀਂ ਇੱਕ ਛੱਤ ਹੇਠਾਂ ਇਕੱਠੇ ਹੋ ਜਾਈਏ ਤਾਂ ਸਾਨੂੰ ਪ੍ਰੈਸ ਕਲੱਬ ਬਣਾਉਣ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਗੀ। ਇਹੀ ਪ੍ਰੋਬਲਮ ਆ ਵੀ ਲੁਧਿਆਣਾ ਦੇ ਵਿੱਚ ਹਲੇ ਤੱਕ ਲੁਧਿਆਣਾ ਪ੍ਰੈਸ ਕਲੱਬ ਨਹੀਂ ਬਣ ਪਾਇਆ। ਜੇ ਸਟੇਟ মিডিਆ ਕਲੱਬ ਅੱਜ ਉੱਪਰ ਆ ਤੇ ਤੁਹਾਡੇ ਪੱਤਰਕਾਰਾਂ ਦੇ ਕਰਕੇ ਹੀ ਆ। ਤੁਸੀਂ ਜਿੰਨਾ ਸਾਥ ਦਿੱਤਾ ਤੇ ਹੋਰ ਅਸੀਂ ਚਾਹੁੰਦੇ ਹਾਂ ਵੀ ਸਾਡੇ ਨਾਲ ਹੋਰ ਵੱਧ ਤੋਂ ਵੱਧ ਲੁਧਿਆਣਾ ਦੇ ਮੈਂਬਰ ਜੁੜਨ ਤਾਂ ਜੋ ਅਸੀਂ ਪ੍ਰੈਸ ਕਲੱਬ ਦੀ ਮੰਗ ਸਰਕਾਰ ਮੂਰੇ ਰੱਖ ਸਕੀਏ। ਠੀਕ ਹੈ। ਧੰਨਵਾਦ। ਨਿਰਦੀ ਕੀ ਕਹਿਣਾ ਜਾਓਗੇ ਅੱਜ ਦੀ ਮੀਟਿੰਗ ਬਾਰੇ ਕਈ ਅਹਿਮ ਫੈਸਲੇ ਲਏ ਗਏ ਆ ਔਰ 3.500 ਤੋਂ ਵੱਧ ਪੱਤਰਕਾਰ ਨੇ ਅੱਜ ਦੀ ਮੀਟਿੰਗ ਵਿੱਚ ਹਾਜ਼ਰ ਹੋਏ। ਕੋਜੀ ਸਾਡਾ ਤਾਂ ਸ਼ੁਰੂ ਤੋਂ ਇਨੀਸ਼ੀਏਟ ਕੀਤਾ ਵਾ ਮੁਹੰਮਦ ਸਰਕਾਰਾਂ ਦੀ ਭਲਾਈ ਲਈ। ਆ ਤਾਂ ਯਾਰ ਇੱਥੇ ਬੰਦਾ ਕਾਈਟ ਕਰਾਉਣ ਚ ਇਕੜੇ 50000 ਮਾਰੀ। ਨਿਰਦੀ ਕੀ ਕਹਿਣਾ ਜਾਓਗੇ ਅੱਜ ਦੀ ਮੀਟਿੰਗ ਦੇ ਵਿੱਚ 3.500 ਪੱਤਰਕਾਰ ਪਹੁੰਚਿਆ ਸੀ ਔਰ ਅਹਿਮ ਫੈਸਲੇ ਲਏ ਆ ਕੀ ਕੀ ਮੀਟਿੰਗ ਦੇ ਵਿੱਚ ਅੱਜ ਦੀਆਂ ਸਲਾਹਾਂ ਹੋਈਆਂ। ਦੇਖੋ ਬ੍ਰਦਰ 2019 ਤੋਂ ਅਸੀਂ ਇਹ ਕਲੱਬ ਸ਼ੁਰੂ ਕੀਤਾ ਸੀ। ਸਟੇਟ মিডিਆ ਕਲੱਬ ਜਿਹਦੀ ਪਹਿਲੀ ਇੱਕ ਕੰਡੀਸ਼ਨ ਸੀ ਕਿ ਕੋਈ ਜੁਆਇਨਿੰਗ ਫੀਸ ਨਹੀਂ ਹੋਊਗੀ ਕੋਈ ਮੈਂਬਰਸ਼ਿਪ ਫੀਸ ਨਹੀਂ ਹੋਊਗੀ ਤੇ ਆਲਵੇਜ਼ ਲੌਕਡਾਊਨ ਵੀ ਲੱਗਿਆ ਉਸ ਤੋਂ ਬਾਅਦ ਵੀ ਹਰੇਕ ਵਾਰ ਪੱਤਰਕਾਰਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਪਈ ਆ ਤਾਂ ਆਪਣੀ ਟੀਮ ਹਮੇਸ਼ਾ ਹਾਜ਼ਰ ਰਹੀ ਆ ਚਾਹੇ ਉਹਨੂੰ ਹਸਪੀਟਲ 'ਚ ਲੋੜ ਆ ਘਰੇ ਲੋੜ ਆ ਕੋਈ ਪੁਲਿਸ ਵੱਲੋਂ ਪ੍ਰਸ਼ਾਸਨ ਵੱਲੋਂ ਦਿੱਕਤ ਆਈ ਆ ਹਰ ਜਗ੍ਹਾ ਆਪਾਂ ਉਹਨਾਂ ਦੇ ਨਾਲ ਖੜੇ ਆ ਅੱਜ ਵੀ ਸਾਡਾ ਮਕਸਦ ਮੀਟਿੰਗ ਦਾ ਇਹੀ ਸੀਗਾ ਕਿ ਅਪਾ ਲੁਧਿਆਣੇ ਚ ਜਿਆਦਾ ਕਲੱਬ ਨਾ ਬਣਾ ਕੇ ਇੱਕੋ ਇੱਕ ਸਟਾਲਿਡ ਕਲੱਬ ਬਣਾਈਏ ਤਾਂ ਕਿ ਉਹਨੂੰ ਗਵਰਨਮੈਂਟ ਵੱਲੋਂ ਵੀ ਇੱਕ ਪ੍ਰੈਸ ਕਲੱਬ ਦੀ ਵਜ੍ਹਾ ਲੁਧਿਆਣੇ ਚ ਮਾਨਤਾ ਮਿਲੇ ਤੇ ਹਰੇਕ ਪੱਤਰਕਾਰ ਵੀਰ ਦਾ ਉੱਤੇ ਭਲਾ ਹੋਵੇ। ਮੇਰੀ ਜੀ ਵਜ੍ਹਾ ਕੀ ਹੈ ਵੀ ਲੁਧਿਆਣਾ ਸ਼ਹਿਰ ਦੇ ਵਿੱਚ ਖਾਸ ਕਰਕੇ ਅਜੇ ਤੱਕ ਪ੍ਰੈਸ ਕਲੱਬ ਨਹੀਂ ਬਣਿਆ। ਕਿਤਨੇ ਕਿਤੇ ਉਹਦਾ ਕਾਰਨ ਕੀ ਹੈਗਾ ਵਾ ਕਿ ਜਿਹੜੇ ਬਹੁਤ ਜ਼ਿਆਦਾ ਕਲੱਬ ਬਣ ਗਏ ਇਸ ਕਰਕੇ ਇਹ ਇਹਦਾ ਮੇਨ ਕਾਰਨ ਕੀ ਹੈ। ਦੇਖੋ ਭਈਆ ਇਹਦਾ ਸਭ ਤੋਂ ਮੇਨ ਕਾਰਨ ਅਸੀਂ ਆਪ ਹੀ ਆ। ਖੁਦ ਮੈਂ ਵੀ ਆ। ਮੀਡੀਆ ਨੂੰ ਇੱਕ ਮੀਡੀਆ ਬਾਡੀ ਬਣਾ ਲੈਣਾ ਆਪਣਾ ਹੀ ਰੋਲ ਆ ਸਾਰਿਆਂ ਦਾ ਤੁਹਾਡਾ ਮੇਰਾ ਆਪਣੀ ਜਿੰਨੇ ਵੀ ਪੱਤਰਕਾਰ ਵੀ ਨੇ ਲੁਧਿਆਣੇ ਦੇ ਕਿਤੇ ਨਾ ਕਿਤੇ ਆਪਣੀ ਮੈਂ ਛੱਡ ਕੇ ਇੱਕ ਹੋਣਾ ਪੈਣਾ ਵਾ ਜਿੱਦਨ ਆਪਾਂ ਇੱਕ ਹੋ ਗਏ ਫਿਰ ਮੈਨੂੰ ਲੱਗਦਾ ਲੁਧਿਆਣੇ ਦੇ ਕਿਸੇ ਵੀ ਪੱਤਰਕਾਰ ਵੀਰ ਨੂੰ ਪ੍ਰਸ਼ਾਸਨ ਵੱਲੋਂ ਜਾਂ ਸਿਸਟਮ ਵੱਲੋਂ ਕੋਈ ਕਮੀ ਰਹੂਗੀ ਈਵਨ ਉਹਨਾਂ ਦੀ مالی ਹਾਲਤ ਵੀ ਸੁਧਰ ਜਾਊਗੀ ਕਿਉਂਕਿ ਜਦੋਂ ਪ੍ਰੈਸ ਦਾ ਜ਼ੋਰ ਹੋਊਗਾ ਤਾਂ ਉਹਨੂੰ ਕਾਰੋਬਾਰ ਵੀ ਮਿਲੂਗਾ ਐਡ ਵੀ ਮਿਲੂਗੀ ਕੰਮ ਵੀ ਮਿਲੂਗਾ ਤੇ ਇਹ ਤਾਂ ਹੁਣ ਵੀ ਇਹੀ ਅਪੀਲ ਆ ਵੀ ਸਾਰੇ ਇਕ ਹੋ ਜੋ ਚਾਹੇ ਕੋਈ ਹੋਰ ਬੰਦਾ ਇਨੀਸ਼ੀਏਟ ਕਰ ਲੇ ਅਸੀਂ ਉਹਦੇ ਨਾਲ ਜੁੜ ਜਾਾਂਗੇ ਚਾਹੇ ਸਾਡੇ ਨਾਲ ਆ ਕੇ ਬਾਕੀ ਜੁੜ ਜਾਣ ਪਰ ਤੇ ਜਲਦੀ ਕਰਨਾ ਚਾਹੀਦਾ ਕਿਉਂਕਿ ਆਮ ਆਦਮੀ ਪਾਰਟੀ ਇੱਕ ਪਾਰਟੀ ਵੀ মিডিਆ ਤੇ ਸਿਰ ਤੋਂ ਆਈ ਹੋਈ ਆ ਤੇ ਆਪਾਂ ਕਿਉਂ ਨਹੀਂ ਲੁਧਿਆਣੇ ਚ ਕਲੱਬ ਬਣਾ ਸਕਦੇ ਤੇ ਯਾਰ ਸਾਰਿਆਂ ਨੂੰ ਬੀ ਲੈ ਕਿ ਵੱਧ ਤੋਂ ਵੱਧ ਯੋਗਦਾਨ ਪਾਓ ਤੇ ਕਲੱਬ ਨੂੰ ਕਾਮਯਾਬ ਕਰੋ ਸਾਜੀ ਮਹਾਂਜੀ ਕੀ ਕਹਿਣਾ ਜਾਓਗੇ ਅੱਜ ਦੀ ਮੀਟਿੰਗ ਬਾਰੇ ਸਟੇਟ মিডিਆ ਕਲੱਬ ਨੂੰ ਕੀਤੀ ਗਈ। ਦੇਖੋ ਮੇਰਾ ਨਾਮ ਸੁਸ਼ੀਲ ਮਚਾਨ ਸਟੇਟ মিডিਆ ਕਲੱਬ ਤੋਂ ਜੁਆਇੰਟ ਸੈਕਟਰੀ ਹੈਗਾ ਵਾ ਜਿਵੇਂ ਕਿ ਪ੍ਰਧਾਨ ਜਤਿੰਦਰ ਟੰਡਨ ਹੋਣਾ ਨੇ ਦੱਸਿਆ ਹੈਗਾ ਵਾ ਬਈ ਸਟੇਟ মিডিਆ ਕਲੱਬ ਸਭ ਤੋਂ ਪੁਰਾਣਾ ਕਲੱਬ ਆ ਔਰ ਪੰਜਾਬ ਦਾ ਸਭ ਤੋਂ ਵੱਡਾ ਕਲੱਬ ਆ ਜਿੰਦੇ ਵਿੱਚ ਦਿਨੋ ਦਿਨ ਆਏ ਦਿਨ ਮੈਂਬਰਾਂ ਦੀ ਗਿਣਤੀ ਵੱਧੀ ਵੀ ਹੈਗੀ ਐ ਇੱਕ ਜੁਟਤਾ ਜਿਹੜੀ ਐ ਉਹ ਵੱਧੀ ਵੀ ਐ ਜਿਵੇਂ ਕਿ ਪੱਤਰਕਾਰ ਭਾਈਚਾਰੇ ਨੂੰ ਆਉਣ ਵਾਲੀਆਂ ਸਮੱਸਿਆਵਾਂ ਵਿੱਚ ਹਰ ਪਾਸੇ ਸਟੇਟ মিডিਆ ਕਲੱਬ ਜਿਹੜਾ ਇੱਕ ਜੁਟੋ ਕੇ ਖੜਦਾ ਵਾ ਔਰ ਹਮੇਸ਼ਾ ਖੜਦਾ ਰਹੂਗਾ ਕਿਤੇ ਵੀ ਕਿਤੇ ਜ਼ਰੂਰਤ ਪੈਂਦੀ ਹੈ ਤੇ ਸਟੇਟ মিডিਆ ਕਲੱਬ ਹਮੇਸ਼ਾ ਖੜਦਾ ਚਾਹੇ ਉਹ ਕਿਸੇ ਪੱਤਰਕਾਰ ਭਰਾਏ ਭਾਈਚਾਰੇ ਨੂੰ ਕਿਸੇ ਹਸਪੀਟਲ ਦੇ ਵਿੱਚ ਜ਼ਰੂਰਤ ਹੋਵੇ ਚਾਹੇ ਕਿਸੇ ਮਾਲੀ ਹਾਲ ਤੇ ਜ਼ਰੂਰਤ ਹੋਵੇ ਉਹਨਾਂ ਦੀਆਂ ਸਮੱਸਿਆਵਾਂ ਦੇ ਵਿੱਚ ਹਮੇਸ਼ਾ ਖੜੇ ਆ ਗੱਲ ਕਰੀਏ ਹੁਣ ਆਪਾਂ ਸਟੇਟ মিডিਆ ਕਲੱਬ ਤੋਂ ਇਲਾਵਾ ਹੋਰ ਕਲੱਬਾਂ ਵੀ ਇਹਨਾਂ ਨੂੰ ਵੀ ਬੇਨਤੀ ਹੈ ਵੀ ਆਪਣਾ ਇੱਕ ਜੁਟ ਹੋ ਕੇ ਚੱਲੀਏ ਤੇ ਇੱਕ ਜੁਟ ਹੋ ਕੇ ਆਪਾਂ ਪ੍ਰੈਸ ਕਲੱਬ ਵੀ ਬਣਾ ਲਾਂਗੇ ਆਮ ਆਮ ਆਦਮੀ ਪਾਰਟੀ ਨੂੰ ਵੀ ਅਸੀਂ ਗੁਹਾਰ ਲਗਾਈ ਹੈਗੀ ਆ ਸੰਜੀਵ ਅਰੋੜਾ ਇਹਨੂੰ ਵੀ ਸਾਨੂੰ ਪ੍ਰੈਸ ਕਲੱਬ ਦਿੱਤਾ ਜਾਵੇ ਹਾਲਾਂਕਿ ਜਦੋਂ ਲੁਧਿਆਣਾ ਦੇ ਵਿੱਚ ਐਮਪੀ ਰਮਣੀ ਸਿੰਘ ਬਿੱਟੂ ਬਣੇ ਸੀਗੇ ਉਹਨਾਂ ਨੇ ਸਭ ਤੋਂ ਪਹਿਲਾਂ ਇਹ ਕਿਹਾ ਸੀਗਾ ਸ਼ਰਤ ਦੇ ਵਿੱਚ ਵੀ ਤੁਹਾਨੂੰ ਪੱਤਰਕਾਰਾਂ ਨੂੰ ਪ੍ਰੈਸ ਕਲੱਬ ਦਿੱਤਾ ਜਾਊਗਾ ਪਰ ਐਮਪੀ ਬਣੇ ਨੂੰ ਦੇਖੋ ਜੀ ਕਿੰਨੇ ਸਾਲ ਹੋ ਗਏ ਪ੍ਰੈਸ ਵਾਲੇ ਦਾ ਸਾਰ ਵੀ ਨਹੀਂ ਪੁੱਛਿਆ ਉਹਨਾਂ ਨੇ ਬਟ ਸੰਜੀਵ ਰੋਣਾ ਔਰ ਆਮ ਆਦਮੀ ਪਾਰਟੀ ਉਹਨਾਂ ਨਾਲ ਗੱਲ ਹੋਈ ਹੁਣ ਉਹਨਾਂ ਨੇ ਸਰਕਾਰ ਨੇ ਤੁਹਾਨੂੰ ਆਸ਼ਵਾਸ਼ਨਤਾ ਵੀ ਹੁਣ ਆਪਾਂ ਜਲਦੀ ਹੀ ਤੁਹਾਨੂੰ ਪ੍ਰੈਸ ਕਲੱਬ ਦਵਾਵਾਂਗੇ ਜਿਵੇਂ ਕਿ ਸਟੇਟ মিডিਆ ਕਲੱਬ ਦਾ ਕਾਰਡ ਹੁਣ ਹਰ ਟੂਲ ਪਲਾਜ਼ਾ ਦੇ ਉੱਤੇ ਪੰਜਾਬ ਦੇ ਵਿੱਚ ਚੱਲੂਗਾ ਤੇ ਬੇਨਤੀ ਹੈ ਸਾਰਿਆਂ ਨੂੰ ਵੀ ਆਪਣਾ ਆਪਣਾ ਕਾਰਡ ਬਣਾਓ ਤੇ ਤਾਂਕਿ ਟੂਲ ਪਲਾਜ਼ਾ ਦਾ ਤੁਸੀਂ ਲਾਭ ਲੈ ਸਕੋ